ਤੈਨੂੰ ਲਿੰਕ ਸੈਂਡ ਕਰਾਂ?
ਅੱਜ ਭੇਜ ਪਹਿਲਾਂ। ਮੈਂ ਸਰ ਉਹਨਾਂ ਨੂੰ
ਇਹ ਚਾਰ ਪਲੇਅਰ ਕੀ ਕਰਦੇ ਆ?
ਮੇਰਾ ਭਰਾ ਵਧੀਆ।
ਦੁਆਬੇ ਦੇ ਵਿੱਚ ਮੈਚ ਹੋਣਾ ਸਹਿਜ, ਇਹਨਾਂ ਦੀ ਬਹੁਤ ਵੱਡੇ ਪੱਧਰ ਤੇ ਮੰਗ ਹੁੰਦੀ ਹੈ। ਬਾਈ, ਲਾਈਵ ਕਰੋ ਪ੍ਰੋਗਰਾਮ ਨੂੰ। Punjab kabaddi 1।
ਹਾਂਜੀ।
ਹਾਂਜੀ, ਕਰੋ, ਲਾਈਵ ਕਰੋ। ਅੱਜ ਲਾਈਵ ਵਾਲਾ ਜਿਹੜਾ ਦੇ ਗਿਆ ਭਰਾ ਸਾਡਾ, ਤੇ ਆਪਾਂ ਇਹਦੇ ਜ਼ਰੀਏ ਕਰੀਏ। ਗੁਰਵੰਤ ਪੰਡੋਰੀ, ਇਹ ਅੱਜ ਦਾ ਜਿਹੜਾ ਪ੍ਰੋਗਰਾਮ ਭਰਾ ਨੇ ਸਾਡੇ ਲਾਈਵ ਕਰਨਾ ਹੈ। ਬਾਈ, ਕਰੋ ਟੀਮਾਂ ਨੂੰ ਲਾਈਨ ਅਪ। ਆਪਾਂ ਲੇਟ ਹੋ ਰਹੇ ਯਾਰ, ਕੀ ਕਰਦੇ?
ਕਹੂਗਾ ਦਊ, ਅਮਰਤ ਕਹਿੰਦਾ ਮੈਂ ਦਊਂਗਾ।
5000 ਕਿੱਥੋਂ ਸਾਹਮਣੇ?
ਅਮਰਤ ਦਊਗਾ।
ਪੰਜ ਕੱਟਿਆ ਗਿਆ, ਪੰਜ ਕੱਟਿਆ ਗਿਆ ਤੇ ਠੱਠੀਆਂ ਵਾਲਾ ਮਗਰ ਰਹਿ ਗਿਆ ਸਿਰਫ 1300। ਪਾਲਿਆ, ਪਿਛਲੇ ਸਾਲ ਵੀ ਮਲੇਸ਼ੀਆ ਖੇਡੇ।
ਤੈਨੂੰ ਸੈਂਡ ਕੀਤਾ।
ਤੇ ਐਤਕੀ ਵੀ ਆਪਾਂ 8 ਨਵੰਬਰ ਜਿਹੜੀ ਮਲੇਸ਼ੀਆ ਦੇ ਵਿੱਚ ਪੁੱਜਣਾ ਹੈ।
ਆਹੋ। ਪਰ ਇਹ ਥੋੜਾ
ਤੇਰੀ ਵੀ ਤਿਆਰੀ ਤੇ ਸਾਡੀ ਵੀ ਤਿਆਰੀ। ਫੇਰ ਕਈ ਵਾਰ ਵੱਡਿਆਂ ਦੇ ਵਿੱਚ ਵੀ ਖੇਡਦਾ ਤੇ ਅੱਜ ਜਿਹੜੇ ਸਧਾਰਨ 80 ਕਿਲੋ ਵੇਟ ਵਾਲੇ ਖੇਡ ਰਹੇ, ਇਹਨਾਂ ਦੇ ਵਿੱਚ ਵੀ ਬੜੀ ਸੋਹਣੀ ਕਬੱਡੀ ਪਾਉਣਾ ਇਹ ਪਾਲੇ ਦਾ ਜ਼ਿਕਰ ਹੁੰਦਾ ਹੈ। ਪਾਓ ਜੀ ਕਬੱਡੀ, ਪਹਿਲੀ ਕਬੱਡੀ ਜਿਹੜੀ ਪੈਣੀ ਹੈ ਗੁਲਸ਼ਨ ਵੱਲੋਂ। ਬਾਈ, ਥੋੜ੍ਹੀ ਗਰਾਊਂਡ ਕਲੀਅਰ ਕਰਾਓ ਜੀ।
ਛੋਟਾ ਸੈੱਟ ਆ।
ਨਾਲ ਲਿਖਾਓ ਸਰ।
ਆ ਵੇਖ।
ਬਹੁਤ ਬਹੁਤ ਸਤਿਕਾਰ ਕਰਾਓ ਜੀ ਸ਼ੁਰੂ। 15-5, 15 ਦਾ ਮੈਚ ਕਰਾਓ ਜੱਜ ਜੀ, ਬਹੁਤ ਆ।
ਓਏ ਪਾਲਾ ਲਿਖਦੇ।
15-5, 15 ਦਾ ਮੁਕਾਬਲਾ ਖੇਡਿਆ ਜਾਣਾ ਹੈ, ਮੈਚ ਚੋਟੀ ਦਾ। ਹਾਂਜੀ ਬੋਲ ਸਿੰਘ ਜੀ, ਕੀ ਗੱਲ ਹੋਈ ਹੁਣ? ਭਾਈ ਤੂਫਾਨ ਵੀ ਆ ਗਿਆ ਸਾਂਘਣੇ ਵਾਲਾ, ਧਰਤੀ ਤੇ ਕਹਿੰਦੇ ਸਾਂਘਣੇ ਵਾਲਾ ਤੂਫਾਨ। ਬੜੀ ਸੋਹਣੀ ਕਬੱਡੀ ਦਾ ਵਾਰਸ ਹੈ ਅੱਜ ਮੇਲਾ ਲੁੱਟੂ ਤੂਫਾਨ। ਭਾਈ ਇੱਕ ਪਲੇਅਰ ਨੋਟ ਕਰਿਓ, ਥੋੜ੍ਹੀ ਗਰਾਊਂਡ ਹੈ ਜਿਹੜੀ ਗਿੱਲੀ ਵੀ ਹੈ ਤੇ ਥੋੜ੍ਹੀ ਜਿਹੀ ਪੈਰ ਵੀ ਖੁੱਭਦਾ। ਇਹ ਦੋਵਾਂ ਟੀਮਾਂ ਵੱਲੋਂ ਇਹ ਗੁਜ਼ਾਰਿਸ਼ ਵੀ ਆ ਵੀ ਆਪਣਾ ਥੋੜ੍ਹਾ ਜਿਹੜਾ ਪਿੱਛਾ ਕਰਨਾ ਪਾਲੇ, ਇੱਥੇ ਇੱਥੇ ਬੰਦਾ ਘੇਰਿਆ ਗਿਆ, ਠੀਕ ਹੈ, ਮਗਰੋਂ ਜਿਹੜੀ ਕੈਂਚੀ ਕੂੰਚੀ ਕਿਸੇ ਨੂੰ ਮਾਰਿਓ ਨਾ, ਕਿਸੇ ਦਾ ਵੱਡਾ ਨੁਕਸਾਨ ਨਾ ਹੋਵੇ, ਪਰ ਮੈਚ ਆਪਾਂ ਬਣਾ ਕੇ ਰੱਖਣਾ ਪੂਰੇ ਫੁੱਲ ਬਾਈ ਫੁੱਲ। ਚਪੇੜਾਂ ਵੀ ਮਾਰ ਲਿਓ ਇੱਕ ਦੋ ਵੱਜਣਗੀਆਂ ਤੇ। ਅੰਮ੍ਰਿਤਾ ਦਾ ਮਾਰ ਲਿਓ ਜੇ ਵੱਜਣਗੀਆਂ ਤੇ ਇੱਕ ਦੋ। ਏ ਪਾਲਿਆ, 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 ਪਾਲਿਆ ਗੁਲਸ਼ਨ, ਇਹ ਕਹਿੰਦੇ ਮੱਲੇ ਵਾਲਾ ਇੱਕ ਤਗੜੇ ਨੰਬਰ ਦਾ ਵਾਧਾ ਕਰ ਗਿਆ। ਇਹ ਬਿੱਲੇ ਦੀਆਂ ਕਬੱਡੀਆਂ, ਮਹਿਮੇ ਪੰਡੋਰੀਆ ਦੀਆਂ ਪਹਿਲੀਆਂ ਦੋ ਕਬੱਡੀਆਂ ਸਾਡੇ ਨਰਵੈਲ ਠੱਠੀਆਂ ਤੇ ਸਹਿਜ ਭਰਾ ਸਾਡਾ ਹੁੰਦਲ ਦੇ ਜੋ ਐਡਵੋਕੇਟ ਨੇ, ਤੇ ਨਾਲ ਗੁਰਦਾਸ ਸਰਪੰਚ ਤੇ ਕਾਲੀ ਮਾਨ ਵਾਲਾ ਤੇ ਨਾਲ ਸਾਡੇ ਆਕਾਸ਼ ਵੀਰ ਹੋਣੀ, ਇਹਨਾਂ ਵੱਲੋਂ ਪਹਿਲੀਆਂ 500 ਦੀਆਂ ਦੋ ਬਿੱਲਿਆਂ ਤੇਰੀਆਂ। ਆਹ ਤੂਫਾਨ ਹੈ, ਇਹ ਸਾਂਘਣੇ ਵਾਲਾ ਹੈ, ਇਹ ਚਾਰ ਨੇ ਤੇ ਇਹਦੀ ਖੇਡ ਵੇਖਣ ਵਾਲੀ ਹੈ ਬਾਬਾ ਜੀ। ਇਹ ਪਰਿਵਾਰ ਤੇ ਗਰੀਬ ਜਿਹੇ ਵਿੱਚੋਂ ਆ, ਪਰ ਕਬੱਡੀ ਦੇ ਵਿੱਚ ਬੜੀ ਇਹਦੀ ਸਪੋਰਟ ਕਰਦੇ ਆ। ਜਿੰਨੇ ਵੀ ਮੁੰਡੇ ਬਾਹਰ ਬੈਠੇ ਆ ਨਾ, ਇਹਦੀ ਬਹੁਤ ਵੱਡੀ ਸਪੋਰਟ ਕਰਦੇ ਆ। ਆਹ ਚੂਸਰੇ ਵਾਲ ਤੋਂ ਚੱਲ ਕੇ ਆਇਆ ਇਹ ਸੈਮ ਹੈ, ਇਹ ਘੱਟ ਹੀ ਰੁਕਦਾ ਹੈ, ਇਹ ਘੱਟ ਘੱਟ ਰੁਕਦਾ, ਇਹ ਘੱਟ ਰੁਕਦਾ, ਘੱਟ ਰੁਕਦਾ, ਇਹਨੂੰ ਹੱਥ ਤੇ ਘੱਟ ਹੱਥ ਪੈਂਦੇ ਆ, ਇਹਨੂੰ ਘੱਟ ਹੀ ਹੱਥ ਪੈਂਦੇ ਆ। ਤੂਫਾਨ ਇਹ ਤੇ ਯਾਰ ਇੱਕ ਤਗੜੇ ਨੰਬਰ ਦਾ ਇਹ ਠੱਠੀਆਂ ਦੀ ਟੀਮ ਦੇ ਲਈ ਵਾਧਾ ਕਰ ਦਿੱਤਾ ਹੈ। ਆ ਚਾਰ ਨੇ ਠੱਠੀਆਂ ਵਾਲੇ ਤੇ ਚਾਰੇ ਅੱਗ ਦੀਆਂ ਨਾੜਾਂ। ਉਰਲੀ ਕੰਨੀ ਤੇ ਬੈਂਕਿਆਂ ਵਾਲਾ ਗਰਲਾਲ ਹੈ, ਇਹ ਫਰੰਦੀਪੁਰੀਆ ਦੀ ਅਕੈਡਮੀ ਦੇ ਵਿੱਚ ਮਿਹਨਤ ਲਾਉਂਦਾ। ਆਹ ਮੁੰਡਾ ਕਹਿੰਦੇ ਪਰਾਗਪੁਰੀਆ ਹੈਪੀ ਹੈ, ਇਹ ਵੀ ਕੱਚੇ ਪੱਕੇ ਦੇ ਇਲਾਕੇ ਦਾ ਪਲੇਅਰ, ਜੱਫਾ ਨਹੀਂ ਲਾ ਸਕਿਆ ਤੇ ਨੰਬਰ ਸਾਂਘਣੇ ਦਾ। ਆਹ ਬਿੱਲੇ ਦੀਆਂ ਦੋ ਕਬੱਡੀਆਂ 500 ਦੀਆਂ ਸਾਡੇ ਨਰਵੈਲ ਠੱਠੀਆਂ ਵੱਲੋਂ ਤੇ ਗੁਰਦਾਸ ਸਰਪੰਚ ਵੱਲੋਂ। ਇਹ ਪਾਲਿਆ, ਇਹਦੀ ਵੀ ਚੜ੍ਹਾਈ ਹੈ ਮੁੰਡੇ ਦੀ। ਇਹ ਬਿੱਲਾ ਮਹਿਮੇ ਪੰਡੋਰੀ ਵਾਲਾ ਇੱਕ ਕਬੱਡੀ ਮੋੜ ਗਿਆ ਸਹਿਜ ਭਾਜੀ, ਇੱਕ ਆ ਗਈ ਹੈ, ਇੱਕ ਬਾਕੀ ਹੈ। ਇਹ ਜਿਵੇਂ ਜਿਵੇਂ ਆਪਾਂ ਬੋਲੀ ਜਾਵਾਂਗੇ, ਤੂਫਾਨ ਦੀ ਕਬੱਡੀ ਹੈ, ਚਾਰ ਨੇ। ਤੂਫਾਨਾ ਵੱਜ ਕਿਹਦੀ ਹਿੱਕ ਦੇ ਵਿੱਚ ਵੱਜਣਾ ਹੈ। ਪਰਲੀ ਕੰਨੀ ਇਹਨੇ ਮੋਟਰਸਾਈਕਲ ਜਿੱਤੇ ਮਾਂਗਾ ਸਰਾਏ ਵਾਲੇ ਨੇ, ਇਹਨੇ ਮੋਟਰਸਾਈਕਲ ਤੇ ਦੋ LCDਆਂ ਜਿੱਤ ਗਏ। ਇਹ ਵੇਟ ਵਾਲੀ ਖੇਡਦਾ ਓਏ, ਇਹ ਵੇਟ ਵਾਲੀ ਕਬੱਡੀ ਖੇਡਦਾ ਤੂਫਾਨ, ਇੱਕ ਤਗੜੇ ਨੰਬਰ ਆਪਣੀ ਟੀਮ ਦੇ ਵਾਧਾ ਕਰ ਗਿਆ। ਆਹ ਸੇਠ ਮੱਲੇ ਵਾਲਾ ਕਬੱਡੀ ਪਾ ਗਿਆ। ਇਹਦੇ ਬਾਪੂ ਨੇ ਤਗੜੀ ਕਬੱਡੀ ਖੇਡੀ ਅਮਰਤਾ, ਜਿਵੇਂ ਤੇਰੇ ਬਾਪੂ ਨੇ ਕਬੱਡੀ ਖੇਡੀ, ਇਸੇ ਤਰ੍ਹਾਂ ਇਹ ਵੀ ਇਹਦਾ ਬਾਪੂ ਵੀ ਤਗੜੀ ਕਬੱਡੀ ਦਾ ਵਾਰਸ ਰਿਹਾ। ਖਡੂਰ ਸਾਹਿਬ ਦਾ ਕਲੱਬ ਜਦੋਂ 98 96 ਦੀਆਂ ਗੱਲਾਂ ਚੱਲ ਗਈਆਂ ਤੇ ਉਹਨਾਂ ਸਮਿਆਂ ਦੇ ਵਿੱਚ ਇਹਦਾ ਬਾਪੂ ਜੀ ਬਹੁਤ ਤਕੜੀ ਚੜ੍ਹਾਈ ਦੇ ਵਿੱਚ ਕਬੱਡੀ ਖੇਡਿਆ। ਮੱਲੇ ਵਾਲਾ ਅਮਰਜੀਤ ਬੰਟੀ ਬੜੀ ਤਗੜੀ ਕਬੱਡੀ ਖੇਡਦਾ ਹੈ। ਤੂਫਾਨ ਫੇਰ ਆ ਗਿਆ। ਹੈਪੀ, ਉਹ ਤੂਫਾਨ ਨੱਚਦਾ ਫਿਰਦਾ ਉਹ ਠੱਠੀਆਂ ਦੇ ਵਿਹੜੇ ਦੇ ਵਿੱਚ। ਤੂਫਾਨ ਰੋਕੋ, ਰੋਕੋ ਤੂਫਾਨ, ਰੋਕੋ। ਇਹਨੇ ਇੱਕ ਵਾਰੀ ਗਿਆ, ਫਿਰ ਨਹੀਂ ਰੋਕਾਉਣਾ। ਉਹ ਤੂਫਾਨਾ, ਅੱਜ ਪੁੱਠੀਆਂ ਬਾਜ਼ੀਆਂ ਪੈਣੀਆਂ ਚਾਹੀਦੀਆਂ ਸਾਂਘਣੇ ਵੱਲੋਂ। ਇਹ ਤੀਜੀ ਕਬੱਡੀ ਆ ਗਿਆ ਤੂਫਾਨ, ਇਹ ਬੜੀ ਸੋਹਣੀ ਕਬੱਡੀ ਦਾ ਵਾਰਸ ਹੈ। ਆਹ ਗੁਲਸ਼ਨ ਹੈ, ਇਹ ਚਾਰ ਅੱਗੇ ਲਾਏ ਨੇ। ਇਹ ਗੁਲਸ਼ਨ ਅੱਜ ਠੱਠੀਆਂ ਦਾ ਪੁੱਤ ਬਣ ਕੇ ਖੇਡਦਾ, ਅੱਜ ਠੱਠੀਆਂ ਦਾ ਪੁੱਤ ਬਣ ਕੇ ਖੇਡਦਾ ਤੇ ਨੰਬਰ ਇੱਕ ਤਗੜੀ ਆਪਣੀ ਟੀਮ ਦੇ ਵਾਧਾ ਕਰ ਗਿਆ। ਤੂਫਾਨ ਫੇਰ ਆ ਗਿਆ। ਬਾਈ, ਦੋ ਕਬੱਡੀਆਂ ਪੈਣਗੀਆਂ, ਤੀਜੀ ਬੰਦ ਹੈ, ਨੋਟ ਕਰ ਲਿਓ। ਇੱਕ ਪਲੇਅਰ ਦੋ ਕਬੱਡੀਆਂ ਪਾ ਸਕਦਾ, ਤੀਜੀ ਬੰਦ। ਇਹ ਸਾਡੇ ਜਿਹੜੀ ਟੀਮ ਦੇ ਸਾਡੀ ਕੋਚ ਨੂੰ ਡਿਸੀਜਨ ਨੇ। ਪਾਓ ਗੱਭਰੂਆ ਕਬੱਡੀ, ਤੇਰਾ ਚਾਰ ਇੰਤਜ਼ਾਰ ਕਰਦੇ ਆ, ਸਰਦਾਰ ਨੂੰ ਸਰਦਾਰ ਟੱਕਰ ਗਿਆ। ਇਹ ਠੱਠੀਆਂ ਵਾਲਿਆ ਵੱਜ ਗਈਆਂ ਤਾੜੀਆਂ, ਉਹ ਵੱਜ ਗਈਆਂ ਤਾੜੀਆਂ ਠੱਠੀਆਂ ਵਾਲਿਆ, ਉਹ ਵੱਜ ਗਈਆਂ ਤਾੜੀਆਂ। ਮੁੰਡੇ ਨੇ ਠੱਠੀਆਂ ਦੀ ਟੀਮ ਦੇ ਇੱਕ ਤਗੜੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਆਹ ਬੰਡਾਲੇ ਵਾਲਾ, ਇਹ ਨੋਨਿਆਂ ਵਾਲਾ ਹੈ। ਇਹ ਜਥੇਦਾਰ ਰਿਸ਼ਪਾਲ ਸਿੰਘ ਜੀ।
ਆਦਮੀਆਂ ਤੋਂ ਆਉਣ ਵਾਲੀ ਕਾਲ ਟਰੂਕ ਕਾਲਰ ਦੁਆਰਾ ਪਛਾਣੀ ਗਈ।
ਚਾਰ ਨੇ, ਚਾਰਾਂ ਦੇ ਵਿੱਚੋਂ, ਚਾਰਾਂ ਦੇ ਵਿੱਚੋਂ ਆਹ ਮੁੰਡਾ ਕਹਿੰਦੇ ਚੋਟੀ ਦਾ ਜੱਫਾ ਲਾ ਗਿਆ ਸਾਂਘਣੇ ਵਾਲਾ, ਜਿਹਨੇ ਆਪਣੀ ਟੀਮ ਦੇ ਇੱਕ ਤਗੜੇ ਨੰਬਰ ਦਾ ਵਾਧਾ ਕਰ ਦਿੱਤਾ ਹੈ। ਜੱਫਾ ਉਧਰ ਵੀ ਤੇ ਜੱਫੇ ਇੱਧਰ ਵੀ ਲੱਗਦੇ ਆ। ਤੂਫਾਨਾ, ਇਹ ਅੱਜ ਗੱਲ ਸਿਰੇ ਲੱਗੂਗੀ। ਇਹ ਤੂਫਾਨ ਦੀ ਰੇਡ, ਚਾਰ ਨੇ, ਚਾਰੇ ਤਿਆਰ ਤੇ ਚਾਰਾਂ ਦੇ ਵਿੱਚੋਂ ਬੈਂਕਿਆਂ ਵਾਲਿਆ, ਇਹ ਗਿਆ ਤੂਫਾਨ, ਗਿਆ ਤੂਫਾਨ ਉਹ ਸਰਾਏ ਵਾਲਿਆ, ਨਾਗਾ ਸਰਾਏ ਵਾਲਿਆ, ਘੱਟ ਹੈਪਰ ਹੋਇਆ ਕਰ ਯਾਰ, ਉਹ ਮੁੰਡੇ ਦੀ ਖੇਡ ਬੜੀ ਨਿਆਰੀ ਹੈ। ਉਹਦੀ ਮੰਗ ਹੈ ਜਲੰਧਰ ਤੋਂ ਬਾਬੇ ਮਾਲਵੇ ਤੱਕ। ਤੇ ਕੋਈ ਗੱਲ ਨਹੀਂ, ਇਹ ਆਪਣੇ ਹੀ ਸਾਰੇ ਖੇਡਦੇ ਆ। ਆਹ ਢਿੰਡੀ ਵਾਲੀ ਇਹ ਕਰਤਾਰ ਦਾ ਯਾਰ ਹੈ, ਇਹ ਪੱਟੀ ਦੇ ਲਾਗੋਂ ਕਰਕੇ ਚੱਲ ਕੇ ਆਇਆ ਮਲਿਆਲੇ ਵਾਲਾ, ਇਹ ਪੱਟੀ ਦੇ ਲਾਗੋਂ ਕਰਕੇ ਇਹਦਾ ਹਰਵਿੰਦਰ ਸਿੰਘ ਨਾਮ ਹੈ। ਇਹ ਬੜੀ ਸੋਹਣੀ ਕਬੱਡੀ ਪਾਈ ਹੈ ਤੇ ਨੰਬਰ ਇਹ ਜਾਫੀਆਂ ਦਾ ਨੰਬਰ ਜੀ, ਜਾਫੀ ਦਾ ਨੰਬਰ ਸਟਾਪਰ ਨੇ ਆਪਣੀ ਟੀਮ ਦੇ ਜੋੜ ਦਿੱਤਾ ਹੈ। ਆਹ ਤੂਫਾਨ ਦੀ ਕਬੱਡੀ ਫੇਰ ਪਈ ਹੋਈ ਹੈ। ਚਾਰ ਨੇ ਹੈਪੀ, ਉਹ ਲੱਕ ਟੁੱਟ ਕੇ ਤੂਫਾਨ ਨੂੰ ਲੱਗ ਲੱਗ ਲੱਗ। ਇਹ ਘਰ ਦਾ ਭੇਤੀ ਨਾ ਜੇ ਭੇਤ ਦਿੰਦਾ ਤੇ ਕਿੱਥੋਂ ਰਾਵਣ ਮਰਨਾ ਸੀ, ਨਾ ਢਹਿਣੀ ਸੀ ਲੰਕਾ ਸੋਨੇ ਦੀ ਤੇ ਨਾ ਪੁਤਲਾ ਰਾਵਣ ਦਾ ਸੜਨਾ ਸੀ। ਇਹ ਘਰ ਦੇ ਭੇਤੀ ਆ ਸਾਰੇ, ਇੱਕ ਦੂਜੇ ਦਾ ਭੇਤ ਸਿੱਖ ਗਏ, ਇੱਕੋ ਕਲੱਬਾਂ ਵੱਲੋਂ ਖੇਡਦੇ ਖੇਡਦੇ। ਆਹ ਬਿੱਲੇ ਦੀਆਂ ਦੋ ਹੋ ਗਈਆਂ ਜੀ। ਨਰਵੈਲ, ਨਰਵੈਲ ਤੇ ਕਾਲੀ ਮਾਨਾ ਵਾਲਾ, ਨਾਲ ਸਹਿਜ ਭਰਾ ਸਾਡਾ ਤੇ ਨਾਲ ਗੁਰਦਾਸ ਸਰਪੰਚ ਤੇ ਨਾਲ ਆਕਾਸ਼। ਇਹ ਬਿੱਲੇ ਦਾ 500 ਦਿਓ ਜੀ, 500 ਦੀਆਂ ਦੋ ਕਬੱਡੀਆਂ ਹੋ ਗਈਆਂ। ਇਹ ਕਰਨ, ਕਰਨ ਭਾਈ ਕਰਨ, ਆ ਜਾ ਸਟਾਪ ਲਾਈਨ ਦੇ ਵਿੱਚ, ਤੇਰੇ ਗੋਪੀ ਭਰਾ ਕਹਿੰਦਾ ਦੋ ਜੱਫੇ 500 ਦੇ ਕਰ ਦਿਆਂਗੇ, ਆ ਜਾ। ਗੋਪੀ ਭਰਾ ਵੱਲੋਂ ਪੈਸੇ ਤੁਸੀਂ ਆਪਣੇ ਕੋਲ ਰੱਖੋ, ਮੈਂ ਬਾਅਦ ਵਿੱਚ ਲਊਂਗਾ। ਹਾਂਜੀ ਨਰਵੈਲ ਜੀ।
ਅਰੀ ਬਿੱਲੇ ਦੀ।
ਭਰਾ ਲਾਈਵ ਚ ਨਾ ਬੋਲ।
ਲੈ ਵੀ ਕਰਨ, 500 ਗੋਪੀ ਵੱਲੋਂ ਤੇ ਸਾਡੇ ਪ੍ਰਿੰਸੀਪਲ ਨੌਨਿਹਾਲ ਉਹਨਾਂ ਵੱਲੋਂ 1500, ਨਾਲ ਜੌਂਟੀ, ਇਹ ਉਹਨਾਂ ਦੇ ਜੋ ਵੀ ਪਰਿਵਾਰ ਦੇ ਸੰਘਰਸ਼ੀ ਨੇ, ਉਹਨਾਂ ਦੇ ਪਰਿਵਾਰ ਵੱਲੋਂ, ਜੌਂਟੀ ਵੱਲੋਂ ਤੇ ਨਾਲ ਨੌ ਨਿਹਾਲ ਜੀ ਪ੍ਰਿੰਸੀਪਲ 1500 ਉਹਨਾਂ ਦੇ 500 ਗੋਪੀ ਵੱਲੋਂ। ਇਹ ਕਰਨ ਦਾ ਜੱਫਾ 2000 ਦਾ ਹੋ ਗਿਆ ਜੀ। ਇਹ ਮੁੰਡੇ ਨੂੰ ਚੈਨ ਦੇ ਵਿੱਚ ਲੱਗਣ ਦਿਓ ਹੁਣ। ਇਹਨੂੰ ਠੱਠੀਆਂ ਵਾਲੇ ਨੂੰ ਉਹ ਕਰ ਲੈਣ ਦੇ ਰਾਂਝਾ ਰਾਜੇ। ਇਹ 2000 ਦਾ ਜੱਫਾ। ਪਰ ਇੱਧਰ ਪਾਲਿਆ, ਇਹਨੂੰ ਘੇਰ, ਇਹ ਟਰੱਕ ਮੂਧਾ ਤੇਰੇ ਤੋਂ ਬਗੈਰ ਨਹੀਂ ਹੋਣਾ। ਇਹ ਵੀ ਠੱਠੀਆਂ ਵਾਲੇ ਨੇ ਸੱਦਿਆ, ਇਹ ਟਰੱਕ ਤੇਰੇ ਤੋਂ ਬਗੈਰ ਨਹੀਂ ਮੂਧਾ ਹੋਣਾ। ਆ ਗੁੱਲੂ ਖੱਬਿਆਂ ਵਾਲਾ ਉਰਲੀ ਕੰਨੀ ਤੇ ਲੱਗ ਚੁੱਕਿਆ ਹੈ। ਖੱਬਿਆਂ ਵਾਲਿਆ, ਜੇ ਫੜਨਾ ਤੇ ਤੂਫਾਨ ਫੜ। ਇਹ ਤੂਫਾਨ, ਤੂਫਾਨ ਹੋ ਗਿਆ ਤੇ ਆ ਗਿਆ। ਇਹ ਤੂਫਾਨ ਕਹਿੰਦਾ ਅੱਜ ਨਹੀਂ ਗੱਲ ਬਣਨੀ, ਕੱਲ੍ਹ ਬਣਾਵਾਂਗੇ। ਬਾਈ ਨੂੰ ਲੱਗਣ ਦਿਓ ਲਾਈਨ ਦੇ ਵਿੱਚ। ਗੁੱਲੂ, ਇਹਦਾ 2100 ਰੁਪਇਆ ਲੱਗਾ, ਇਹਨੂੰ ਦਵਾ ਦਈਏ। ਅੱਜ ਆਪਣੇ ਪਿੰਡ ਦੇ ਵਿੱਚ ਖੇਡਦਾ ਗੁਲਸ਼ਨ ਵਾਪਸ ਹੈ ਜੀ। ਇਹ ਮੱਲੇ ਵਾਲਾ ਆ ਗਿਆ ਬੁੱਧ ਸਿੰਘ ਤੂਫਾਨ ਫੇਰ। ਜਿਹੜਾ ਤੂਫਾਨ ਰੋਕ ਗਿਆ, ਨਰਵੈਲ ਤੂਫਾਨ ਰਕਾਈਏ ਯਾਰ ਕਿਸੇ ਤਰ੍ਹਾਂ। ਤੂਫਾਨ ਰੋਕੀਏ, ਇਹ ਨਹੀਂ ਰੁਕਦਾ। ਨਰਵੈਲ ਦੇ ਜਿੰਨੇ ਵੀ ਸਾਡੇ ਸਾਥੀ ਬੇਲੀ, ਕਾਲੀ ਭਰਾ ਹੋਣੀਂ ਮਾਨਾ ਤੋਂ ਪੁੱਜੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਕਾਰ ਨੇ ਗੁਰਦਾਸ ਸਰਪੰਚ ਦਾ, ਆਕਾਸ਼ ਵੀਰ ਦਾ, ਨਾਲ ਸਹਿਜ ਹੁੰਦਲ ਦਾ ਬਹੁਤ ਬਹੁਤ ਧੰਨਵਾਦ। ਪਾਓ ਜੀ ਕਬੱਡੀ, ਚਾਰ ਨੇ ਗੁਲਸ਼ਨਾ, ਇਹ ਚਾਰੇ, ਇਹ ਸਾਂਘਣੇ ਵਾਲੇ ਆ, ਇਹ ਤੈਨੂੰ ਰੋਕ ਸਕਦੇ ਆ ਓਏ, ਔਰ ਰੋਕ ਸਕਦੇ, ਪਰ ਗੁਲਸ਼ਨ ਅੱਜ ਵੱਖਰੇ ਜਿਹੇ ਢੰਗ ਦੇ ਵਿੱਚ ਠੱਠੀਆਂ ਵੱਲੋਂ ਕਬੱਡੀਆਂ ਪਾ ਰਿਹਾ ਹੈ। ਆਹ ਦੀ ਹੋਈ ਰੇਡ ਕਰਨ 2000, ਪਰ ਬੈਂਕਿਆਂ ਵਾਲਾ 2000 ਦੀ ਗੱਲ। ਇਹ ਗੁਰਲਾਲ ਨਹੀਂ ਜੱਫਾ ਲਾ ਸਕਿਆ ਤੇ ਨੰਬਰ ਸਾਂਘਣੇ ਪਿੰਡ ਦਾ। ਪਹਿਲਾਂ ਆਇਆ ਕਰੋ ਪਹਿਲਾਂ, ਜਦੋਂ ਪੈਸੇ ਵਾਲੀਆਂ ਅਸਾਮੀਆਂ ਖੜੀਆਂ ਹੁੰਦੀਆਂ, ਉਦੋਂ ਭੱਜ ਕੇ ਆਇਆ ਕਰੋ ਮੇਰੇ ਕੋਲ। ਫਿਰ ਤੁਹਾਨੂੰ ਵੀ 100-100, 200-200 ਦਵਾ ਦਈਏ ਨਾ, ਜਿੰਨੇ ਗੇਮਾਂ ਵਾਲੇ ਪੁੱਜੇ ਆ ਨਾ। ਹੁਣ ਤੇ ਨਰਵੈਲ ਭਰਾ ਦੇ ਸਾਰੇ ਯਾਰ ਹੀ ਚਲੇ ਗਏ ਆ, ਕੋਈ ਗੱਲ ਨਹੀਂ, ਬਾਅਦ ਵਿੱਚ ਸਹੀ ਜਦੋਂ ਬਾਬੇ ਕਾਹਨ ਸਿੰਘ ਜੀ ਦਾ ਮੇਲਾ ਹੋਇਆ। ਇਹ ਜਸ਼ਨ, ਜਸ਼ਨ ਤੇ ਪਾਲਾ, ਜਸ਼ਨ ਤੇ ਪਾਲਾ, ਜਸ਼ਨ ਤੇ ਪਾਲਾ, ਓ ਜਸ਼ਨ ਤੇ ਪਾਲਾ, ਜਸ਼ਨ ਤੇ ਪਾਲਾ, ਜਸ਼ਨ ਬੰਡਾਲਾ, ਜਸ਼ਨ ਨੋਨੇ, ਪਾਲਾ ਸਾਂਘਣਾ, ਜੱਫਾ ਚੋਟੀ ਦਾ, ਜੱਫਾ ਚੋਟੀ, ਚੋਟੀ, ਚੋਟੀ ਦਾ ਪਾਲੇ ਦਾ ਯਾਰ। ਆਹ ਕਰਾ ਗਿਆ ਬੱਲੇ ਬੱਲੇ। ਇਹ ਪਾਲਿਆ, ਇਹ ਮੁੰਡੇ ਦਾ ਨਾਮ ਜ਼ਰੂਰ ਭਰਾਈ ਦੱਸ ਕੇ ਕਿਸੇ ਸਪੇਅਰ ਪਲੇਅਰ ਨੂੰ ਦੱਸ ਤੇ ਨਾਂ ਜ਼ਰੂਰ ਦੱਸ ਕੇ ਜਾਵੇ। ਇੱਕ ਇਹਦਾ ਦੱਸ ਦੀਂ, ਇੱਕ ਠੱਠ ਖੜਾ, ਇਹਦਾ ਨਾਂ ਦੱਸ, ਤੇਰੇ ਲਾਗੇ ਖੜਾ ਜਿਹੜਾ। ਇਹ ਦੋਵੇਂ ਤੇਰੇ ਕੋਲ ਖੜਾ, ਕਿਹਦਾ ਦੱਸ, ਇੱਕ ਉਹਦਾ ਨਾਂ ਦੱਸ ਕੇ ਜਾਈਂ ਮੈਨੂੰ ਜੱਫੇ ਦੋਵਾਂ ਜਿਹੜੇ ਮੁੰਡਿਆਂ ਨੇ ਬੜੇ ਚੋਟੀ ਦੇ ਲਏ। ਤੂਫਾਨ ਫੇਰ ਵਾਪਸ ਹੈ।
ਇਹ ਕਮਲਾ ਪੰਡੋਰੀ ਵਾਲਾ ਜਿਹਨੇ ਹੁਣ ਜੱਫਾ ਲਾਇਆ ਹੈ। ਬੜਾ ਸੋਹਣਾ ਜਾਫੀ ਹੈ ਕਮਲਾ ਪੰਡੋਰੀ ਵਾਲਾ। ਇੱਕ ਕੰਨੀ ਨੱਪ ਕੇ ਬੈਠਾ ਹੈ, ਦੂਜੀ ਕੰਨੀ ਤੇ ਪਾਲਾ, ਪਾਲਿਆ, ਪਾਲਿਆ, ਗੁਲਸ਼ਨ ਘੇਰ, ਇਹਨੂੰ ਘੇਰ ਜੇ ਘੇਰਨਾ ਤੇ ਇਹਨੇ
ਕਲੀਅਰ ਨਹੀਂ ਹੁੰਦੇ ਹੁਣ ਡਿਆ।
ਇਹ ਬੜੀ ਮਿਹਨਤ ਦੀ ਜੋਤੀ ਹੋਰਾਂ ਦੀ ਟੀਮ ਜ਼ਿਲ੍ਹੇ ਕਪੂਰਥਲੇ ਦੇ ਲਈ ਇਹ ਮੁੰਡੇ ਦੀ ਚੋਣ ਹੋਈ ਹੈ ਕਿ ਆਉਣ ਵਾਲੇ ਜਿੰਨੇ ਵੀ ਮੇਜਰ ਲੀਗ ਫੈਡਰੇਸ਼ਨ ਦੇ ਮੈਚ ਹੋਣਗੇ, ਇਹ ਜਿੰਨੇ ਵੀ ਵੇਟ ਵਾਲੇ ਹੋਣਗੇ, ਉਹਨਾਂ ਵੱਲੋਂ ਖੇਡੂ। ਤੂਫਾਨ, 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 ਹੋ ਗਿਆ ਤੂਫਾਨ, ਉਹ ਪਾਲਿਆ, ਇਹ ਤੂਫਾਨ ਫੇਰ ਗਿਆ। ਇਹ ਇੱਕੋ ਟੀਮ ਦੇ ਖੇਡਦੇ ਆ ਨਾ, ਨਹੀਂ ਤਾਂ ਉਹਨੂੰ ਬਾਹਲਾ ਕੁਝ ਹੋਣਾ ਸੀ। ਠੱਠੀਆਂ ਵਾਲੇ ਅਮਰ ਤੋਂ ਇਹ ਬੜੀ ਸੋਹਣੀ ਕਬੱਡੀ ਬਣਾਈ ਆ ਤੇਰੇ ਵਾਲੀ ਵੀ। ਤੇ ਦੂਜੇ ਪਾਸੇ ਪੰਡੋਰੀ ਵਾਲਾ ਡੱਕਣ ਦੀ ਕੋਸ਼ਿਸ਼ ਕਰਦਾ ਹੈ। ਮੈਂ ਧੰਨਵਾਦ ਕਰਦਾ ਮਿੰਟੂ ਭਰਾ ਨੰਬਰਦਾਰ ਠੱਠੀਆਂ ਦਾ, ਧੰਨਵਾਦ ਨਾਲ ਸਾਡੇ ਹਨੀ ਭਰਾ ਦਾ, ਤੇ ਧੰਨਵਾਦ ਕਰਦੀ ਹੈ ਗੁਰਪ੍ਰੀਤ ਸਿੰਘ ਜੀ ਹੁੰਦਲ ਸੁੱਖੇਵਾਲ, ਜੋ ਅਮਰੀਕਾ ਦੇ ਵਿੱਚ ਰਹਿੰਦਾ ਹੈ। ਮਨਜਿੰਦਰ ਸਿੰਘ ਜੀ ਹੁੰਦਲ ਸੁੱਖੇਵਾਲ, ਜੋ ਅਮਰੀਕਾ ਵਾਲੇ ਆ, ਤੇ ਨਾਲ ਕੋਮਲ ਹੁੰਦਲ USA, ਸਰਵਣ ਹੁੰਦਲ ਭਰਾ ਸਾਡਾ ਜੋ USA America ਦੇ ਵਿੱਚ ਬੈਠਾ ਹੈ, ਤੇ ਨਾਲ ਮੰਨਾ ਮਹਿਤੂਤ ਜੋ ਅਮਰੀਕਾ ਦੇ ਵਿੱਚ ਬੈਠਾ ਹੈ USA ਦੀ ਧਰਤੀ ਤੇ, ਤੇ ਨਾਲ ਸ਼ਰਨ ਹੁੰਦਲ USA, ਸ਼ਰਨ ਹੁੰਦਲ ਜਰਮਨ ਵਾਲਾ। ਇਹ ਭਰਾ ਉਹਨਾਂ ਨੇ ਬਹੁਤ ਵੱਡੇ ਸਹਿਯੋਗ ਪਾਇਆ ਹੈ। ਨਾਲ ਬੱਬੂ ਪ੍ਰਧਾਨ, ਆਕਾਸ਼ ਦੁਬਈ, ਇਹਨਾਂ ਭਰਾਵਾਂ ਦੇ ਬਹੁਤ ਵੱਡੇ ਸਹਿਯੋਗ ਨੇ ਅੱਜ ਦੇ ਆਹ ਦੇ ਲਈ। ਮੰਗਲਾ, ਸਾਰੀਆਂ ਸਾਪੀਆਂ ਚਲ ਗਈਆਂ, ਸਾਈਕਲ ਹੁਣ ਚੁੱਕਣ ਲੱਗਾ ਓਏ। ਪਤੰਦਰਾ, ਪੈਸੇ ਤੇ ਮੇਰੇ ਇੱਥੇ ਲਾਗੇ ਲਾਗੇ ਵਾਧੂ ਰਹੇ ਆ। ਵੇਖ ਲੈਂਦੇ ਆ, ਅਜੇ ਨਰਵੈਲ ਇੱਥੇ ਹੋਣਾ ਲਾਗੇ ਕਿਤੇ। ਚੱਕ ਦੇ ਸਾਈਕਲ, ਜੋ ਤੇਰੇ ਕਰਮਾਂ ਦੇ ਵਿੱਚ ਆ, ਠੱਠੀਆਂ ਵਾਲੇ ਤਾਂ ਮੋੜਦੇ ਨਹੀਂ ਕਿਸੇ ਨੂੰ ਵੀ। ਅਸੀਂ ਤੇ ਆਪ ਬਾਬਾ ਕਾਹਨ ਸਿੰਘ ਦੇ ਮੈਚ ਬੋਲ ਕੇ ਜੇਬ ਭਰ ਕੇ ਖੜੀਦੀ ਆ। ਜਿੰਨੇ ਵੀ ਆਉਂਦੇ ਆ, ਖੁਸ਼ ਹੀ ਜਾਂਦੇ ਆ। ਇਹ ਇਲਾਕਾ ਚੜ੍ਹਦੀ ਕਲਾ ਵਾਲਾ ਹੈ। ਕੋਈ ਗੱਲ ਨਹੀਂ। ਸ਼ਰਨ ਹੁੰਦਲ ਭਰਾ ਸਾਡਾ ਜਰਮਨੀ ਦੀ ਧਰਤੀ ਤੇ ਬੈਠਾ ਹੈ, ਉਹਦੇ ਵੱਲੋਂ ਇਹ ਅਮਰਤ ਕਹਿੰਦਾ ਕਿ ਬਹੁਤ ਵੱਡੇ ਸਹਿਯੋਗ ਹੈ। ਪ੍ਰੀਤ, ਕਰੀਏ ਗੇਮ, 2 ਕੁ ਮਿੰਟ ਕਰ ਲਿਓ ਜੀ, ਗੇਮ ਵੇਖਿਓ ਮੁੰਡੇ ਦੀ। ਇੰਨੀ ਲਚਕ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਕਿਸੇ ਸਰੀਰ ਦੇ ਵਿੱਚ ਨਹੀਂ ਹੁੰਦੀ। ਇੰਨੀ ਲਚਕ ਮੈਨੂੰ ਨਹੀਂ ਉਮੀਦ ਕਿਸੇ ਸਰੀਰ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਹੋਊਗੀ। ਇਹ ਬੜੀ ਮਿਹਨਤ ਕਰਦਾ ਪ੍ਰੀਤ ਜੌਹਲ, ਬੜੀਆਂ ਵਧੀਆ ਜਿਹੜੀਆਂ ਸਕੂਲ ਵੱਲੋਂ ਗੇਮਾਂ ਦੇ ਵਿੱਚ ਵੀ ਪੰਜਾਬ ਦਾ ਨਾਮ ਬੜੇ ਵੱਡੇ ਪੱਧਰ ਤੇ ਚਮਕਾਇਆ। ਇਹ ਪ੍ਰੀਤ ਜੌਹਲ ਐਸੇ ਇਲਾਕੇ ਦਾ ਹੈ। ਬੜੀ ਸੋਹਣੀ ਗੇਮ ਹੈ ਪ੍ਰੀਤ ਜੌਹਲ ਦੇ। ਤਾੜੀਆਂ ਮਾਰੋ ਯਾਰ, ਸਾਡੇ ਜਿੰਨੇ ਵੀ ਰਿਲੇਟਰ ਸਾਰੇ ਖਲੋਤੇ ਆ, ਨਾਲ ਸਾਡੀਆਂ ਭੈਣਾਂ।
ਭਾਈ ਮੈਚ ਵੀ ਤਗੜਾ ਖੇਡਿਆ ਜਾ ਰਿਹਾ ਹੈ। 15.5 ਠੱਠੀਆਂ ਦੇ ਤੇ 16 ਨੰਬਰ ਸਾਂਘਣਾ, ਅੱਧੇ ਨਾਲ ਕਹਿੰਦੇ ਸਾਂਘਣੇ ਟੀਮ ਅੱਗੇ ਆ ਰਹੀ ਹੈ। 15.5 ਤੇ 16। ਕਰਤਾਰਿਆ, ਉਹ ਤੈਨੂੰ ਤੇਰੇ ਯਾਰ ਕਹਿੰਦੇ ਵਧਾਈਆਂ ਦੇ ਦਿਓ, ਚੈਨੀ ਪਾਉਣੀ ਭਰਾਵਾਂ ਨੇ। ਇਹ ਜਿੱਦਣ 27 ਤਰੀਕ ਨੂੰ ਖੱਬਿਆਂ ਦੇ ਵਿੱਚ ਮੇਲਾ ਹੋਣਾ ਹੈ। ਤੇ ਭਾਈ ਆਹ ਕੀ ਕਰਦੇ ਬੱਚੇ ਵਿੱਚ ਗਰਾਊਂਡ ਦੇ? ਇੱਧਰ ਆਓ, ਇੱਧਰ ਆਓ, ਤੁਹਾਡਾ ਤਾਂ ਕੋਈ ਕੰਮ ਹੀ ਨਹੀਂ ਆ ਹਨਾ। ਆਜੋ ਤੂਫਾਨ, ਉਹ ਕਰਨ, ਉਹ ਕਰਨ, ਤੇਰਾ 2100 ਦਾ ਜੱਫਾ ਕਰਨ, ਤੈਨੂੰ 2100 ਦਵਾਵਾਂਗੇ। ਠੱਠੀਆਂ ਵਾਲਾ ਜੱਫਾ ਲੱਗ ਗਿਆ ਤੇ 2100 ਇਹ ਸਾਡੇ ਭਰਾਵਾਂ ਵੱਲੋਂ, ਗੋਪੀ ਭਰਾ ਵੱਲੋਂ ਤੇ ਪ੍ਰਿੰਸੀਪਲ ਸਾਹਿਬ ਹੋਣਾਂ ਵੱਲੋਂ। ਕੋਈ ਗੱਲ ਨਹੀਂ, ਜ਼ਰੂਰ। ਏ ਬੱਲੇ ਓ ਤੇਰੇ, ਬੱਲੇ ਓ ਤੇਰੇ, ਬੱਲੇ ਓ ਤੇਰੇ ਗੁਲਸ਼ਨਾ, ਓ ਗੁਲਸ਼ਨਾ ਤੇਰੇ ਬੱਲੇ ਓਏ। ਅੱਜ ਠੱਠੀਆਂ ਵੱਲੋਂ ਗੁਲਸ਼ਨ ਕੱਢ ਗਿਆ, ਤਗੜੀਆਂ ਕਬੱਡੀਆਂ ਪਾ ਰਿਹਾ। ਆਹ ਧਾਰ ਦੀ ਕਬੱਡੀ ਆ ਜੀ, ਇਹਦਾ ਸਾਂਘਣਾ ਪਿੰਡ ਹੈ ਅੰਮ੍ਰਿਤਸਰ ਦੇ ਲਾਗੇ ਕਰਕੇ। ਭੋਰੂ ਵਾਲਾ ਪੁਲ, ਭੋਰੂ ਵਾਲਾ ਪੁਲ। ਇਹ ਸਾਂਘਣੇ ਵਾਲਿਆ ਭੱਜਣ ਦੀ ਕਰਿਆ ਕਰ, ਛੜੇ ਨੂੰ ਰਜਾਈ ਨਾਲ ਤੇ ਖੁਸਰੇ ਨੂੰ ਵਧਾਈ ਨਾਲ। ਤੈਨੂੰ ਨੰਬਰ ਮਿਲ ਗਿਆ, ਭੱਜਣ ਦੀ ਕਰਿਆ ਕਰ। ਮਾਂਗਾ ਸਰਾਏ ਵਾਲਾ ਹੈਪਰ ਹੁੰਦਾ ਨਾ ਕਿਸੇ ਵੱਲੋਂ। ਇਹ ਪੈਂਦੀ ਰੇਡ, ਪਾਲਾ, ਪਾਲਾ ਤੇ ਗੁਲਸ਼ਨ, ਉਹ ਗੁਲਸ਼ਨ ਤੇ ਪਾਲਾ, ਪਾਲੇ ਗੁਲਸ਼ਨ, ਪਾਲਾ ਤੇ ਗੁਲਸ਼ਨ, ਪਾਲਾ ਤੇ ਗੁਲਸ਼ਨ, ਗੁਲਸ਼ਨ, ਗੁਲਸ਼ਨ ਗਿਆ, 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 ਗਿਆ ਏ ਗੁਲਸ਼ਨਾ। ਉਹ ਬੱਲੇ ਤੇਰੇ ਗੱਭਰੂਆ। ਦੋ ਰੇਡਾਂ ਸਾਡੇ ਨੌ ਨਿਹਾਲ ਜੀ ਪ੍ਰਿੰਸੀਪਲ ਸਾਹਿਬ ਹੋਣਾਂ ਵੱਲੋਂ। ਗੁਲਸ਼ਨਾ, ਉਹ ਤੇਰੀਆਂ ਦੋ 1000 ਦੀਆਂ, 1000 ਦੀਆਂ ਕਰਤਾਰਿਆ। ਇਹ ਫੜ ਨਾਕਾ, ਇਹਨੂੰ ਫੜ, ਬਾਹਲਾ ਬਹੁਤ ਨਾ ਤੇਰੇ ਗਾੜੀ। ਗੁਲਸ਼ਨਾ, ਤੇਰੀਆਂ ਦੋ 1000 ਦੀਆਂ। ਨੌ ਨਿਹਾਲ ਪ੍ਰਿੰਸੀਪਲ ਸਾਹਿਬ ਤੇ ਉਹਨਾਂ ਦੇ ਪਰਿਵਾਰ ਵਾਲਿਆਂ ਵੱਲੋਂ ਇਹ 2000, 1000 ਦੀਆਂ ਦੋ ਕਬੱਡੀਆਂ ਹੋਣਗੀਆਂ ਗੁਲਸ਼ਨ ਬੱਲੇ ਵਾਲੇ ਦੀਆਂ। ਆਹ ਪਿਲਾ, ਇਹ ਪੰਡੋਰੀ, ਪੰਡੋਰੀ ਵਾਲੇ ਭਿੜਦੇ ਆਪੋ ਵਿੱਚ। ਬਾਈ ਤੂਫਾਨ ਨੂੰ ਰੋਕੋ, 5000 ਰੁਪਇਆ ਦਵਾਈਏ। ਹਨੀ ਵੱਲੋਂ, ਹਨੀ ਵੱਲੋਂ ਜਿਹੜਾ ਤੂਫਾਨ ਨੂੰ ਰੋਕ ਗਿਆ 1000, 1000 ਤੂਫਾਨ, 1000 ਨੂੰ ਪੈ ਗਿਆ ਪਰਾਗਪੁਰੀਆ, ਬੁੱਧੂ ਫਿਰ ਜਾ ਪਾਸੇ ਅਗਰਪੁਰੀਆ, ਇਹਨੇ ਨਹੀਂ ਰੁਕਣਾ। ਬਾਈ ਜੇ ਤੂਫਾਨ ਦੇ ਆ, ਫਿਰ ਪੈਸੇ ਤੂਫਾਨ ਦੇ ਵੀ ਬਣਦੇ ਹਨਾ। ਤੂਫਾਨ ਆਇਆ, 500 ਲੈ ਜਾ ਤੂੰ ਵੀ। ਆ ਜਾ, ਭੇਜ ਕਿਸੇ ਨੂੰ, ਬੰਦਾ ਪੱਕਾ ਭੇਜੀਂ ਤੂਫਾਨਾ। ਅੱਜ ਕੱਲ੍ਹ ਕਬੱਡੀ ਦੇ ਵਿੱਚ ਧੋਖੇ ਬੜੇ ਹੁੰਦੇ, ਬੰਦਾ ਉਹ ਭੇਜੀਂ ਜਿਹੜਾ ਤੈਨੂੰ ਜਾਣਦਾ ਹੋਵੇ। ਬਾਈ ਤੂਫਾਨ ਦਾ ਬੰਦਾ ਤੂੰ, ਤੇਰਾ ਬੰਦਾ ਲੈ ਜਾ। ਆਹ ਲਓ ਪੈਸੇ, ਦਿਓ ਜੀ 500। ਤੂਫਾਨ ਦੀਆਂ ਦੋ ਕਬੱਡੀਆਂ 2000 ਦੀਆਂ, ਨੌ ਨਿਹਾਲ ਪ੍ਰਿੰਸੀਪਲ ਵੱਲੋਂ, ਤੁਹਾਡੇ ਵੱਲੋਂ 500, 2500 ਦੀਆਂ, 2500। ਆਏ ਓਏ ਤੂਫਾਨਾ।
15 ਦੀਆਂ, 500 ਦੀਆਂ। ਬਾਈ ਤੂਫਾਨ ਦੀਆਂ ਬੱਬੂ, ਰਾਜਨ ਤੇ ਪੰਮਾ ਤੇ ਦੀਪ, ਇਹਨਾਂ ਨੂੰ ਤੂਫਾਨ ਦੀਆਂ ਦੋ ਕਬੱਡੀਆਂ 500 ਰੁਪਏ ਦੀਆਂ ਹੋਣਗੀਆਂ ਤੇ 2000, 2500 ਤੂਫਾਨਾ ਇੱਧਰ ਲੱਗਾ ਮੇਰੇ ਕੋਲ, ਉਹਦੀਆਂ ਵੀ ਦੋ ਹੈਗੀਆਂ। ਆਹ ਦੂਜੀ ਕਬੱਡੀ ਉਹਦੀ, ਇੱਕੋ ਬਾਕੀ ਆ ਹੋਈ। 1000 ਦੀ, 1000, 1000। ਲੈ ਆਓ ਜੀ, ਨੌ ਨਿਹਾਲ ਪ੍ਰਿੰਸੀਪਲ ਸਾਹਿਬ, ਦੋ ਗੁਲਸ਼ਨ 1000। ਪ੍ਰੀਤ ਅਫਸਰ ਸਿੱਕੇ ਵਾਲਾ ਕਬੱਡੀ ਪਾ ਰਿਹਾ ਪ੍ਰੀਤ। ਇਹ ਮੰਗਾ ਸਾਹਿਬ ਘੱਟ ਮਾਰ ਚਪੇੜਾਂ, ਹੁਣ ਮਾਰ, ਹੋਰ ਮਾਰ। ਤੂੰ ਚਪੇੜਾਂ ਮਾਰਦਾ ਰਹਿ ਗਿਆ, ਉਹ ਨੰਬਰ ਲੈ ਗਿਆ। ਤੂੰ ਚਪੇੜਾਂ ਮਾਰਦਾ ਰਹਿ ਗਿਆ, ਉਹ ਨੰਬਰ ਲੈ ਗਿਆ। ਏਦਾਂ ਨਾ ਕਰਿਆ ਕਰ ਚੰਦਰਿਆ, ਘੱਟ ਮਾਰਿਆ ਕਰ। ਆਹ ਬਿੱਲੇ ਦੀ ਕਬੱਡੀ ਹੈ। ਬਿੱਲਿਆ, ਤੇਰੀਆਂ ਕਬੱਡੀਆਂ ਬੜੀਆਂ ਸਾਫ਼ ਓਏ ਬਿੱਲਿਆ। ਇਹ ਪਾਲੇ ਦੀ ਖੇਡ ਬੜੀ ਨਿਆਰੀ, ਪਾਲੇ ਦੀ ਖੇਡ ਬੜੀ ਨਿਆਰੀ, ਓ ਪਾਲੇ ਦੀ ਖੇਡ ਬੜੀ ਨਿਆਰੀ, ਪਰ ਬਿੱਲੇ ਦੀ ਕਬੱਡੀ ਬੜੀ ਪਿਆਰੀ ਹੈ। ਸਾਡੇ ਪ੍ਰਿੰਸੀਪਲ ਨੌ ਨਿਹਾਲ, ਉਹ ਮਾਣ ਸਤਿਕਾਰ ਕਰ ਰਹੇ ਹੈ। ਆ ਗਈ ਕਬੱਡੀ ਪੰਮਿਆ, ਆ ਦੀਪ, ਉਹਦੇ ਵੱਲੋਂ ਆਹ 500 ਦੀ ਪਹਿਲੀ ਕਬੱਡੀ ਪੈਣੀ ਆ ਰਹੀ ਹੈ ਤੇ ਦੂਜੇ ਪਾਸੇ ਤੁਹਾਡੇ ਵੱਲੋਂ ਸੀ। ਇਹਨੂੰ ਜੱਫਾ ਲੱਗਣ ਦਿਆ ਜੀ ਹਨੀ ਵੱਲੋਂ, ਜੇ ਜੱਫਾ ਲੱਗ ਗਿਆ ਤੇ 500, 2000 ਰੁਪਈਆ ਤੁਹਾਡੇ ਵੱਲੋਂ ਪ੍ਰਿੰਸੀਪਲ ਸਾਹਿਬ, ਦੋ ਤੁਹਾਡੇ ਵੱਲੋਂ, 1000 ਤੁਹਾਡੇ ਵੱਲੋਂ, 1000। ਅਮਰਤਾ, ਇਹਦਾ 1000 ਹੋ ਗਿਆ, ਦੋ ਕਬੱਡੀਆਂ ਤੂਫਾਨ ਦਾ। ਇਹ 500 ਜੱਫੇ ਦੇ ਆ ਜੀ, ਇਹ 500 ਜੱਫੇ ਵਾਲਾ। ਆਓ ਉਧਰਲੇ ਪਾਸਿਓਂ 1000 ਜੇ ਅਮਰਤ ਕੋਲ ਚੱਲ ਜਾ। ਗੁਲਸ਼ਨ, ਪਾ ਰੇਡ, ਤਗੜੀ ਕੇ ਰੇਡ, ਇੱਕ ਤਗੜੇ ਨੰਬਰ ਦਾ ਆਪਣੀ ਟੀਮ ਦੇ ਵਾਧਾ ਕਰ ਗਏ। ਆਓ ਤੂਫਾਨਾ, ਇਹ ਹੁਣ 1000 ਰਹਿ ਗਈ, 500 ਰਹਿ ਗਿਆ ਤੁਹਾਡੇ ਵੱਲੋਂ। ਕਿੱਥੇ ਦੀਪ ਹੋਣੀ? ਤੁਹਾਡੇ ਵੱਲੋਂ ਰਹਿ ਗਿਆ ਪੰਮਿਆ। ਆਹ 500 ਤੁਹਾਡੇ ਵੱਲੋਂ, ਤੁਹਾਡੇ ਵੱਲੋਂ ਮੰਗਾ ਸਰਾਏ ਵਾਲਿਓ। ਇਹ ਦਿਓ ਜੀ ਪੰਮਿਆ ਤੁਸੀਂ 500। ਤੂਫਾਨਾ ਅੱਜ ਮੇਲਾ ਲੁੱਟ ਗਿਆ ਓਏ। ਆਹ 500 ਮੇਰੇ ਕੋਲ ਆ ਸਾਡੇ ਹਨੀ ਦਾ। ਇਹ ਤੂਫਾਨ ਨੂੰ ਜੱਫਾ ਲੱਗਾ, ਫਿਰ ਦੇਣੇ ਆ। ਬਹੁਤ ਬਹੁਤ ਸਤਿਕਾਰ। ਏ ਗੁਲਸ਼ਨਾ, ਤੂਫਾਨਾ ਆ ਜਾ। ਆਹ 500 ਵਰ ਪੰਮੇ ਭਰਾ ਹੋਣਾਂ ਕੋਲ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਨੌ ਨਿਹਾਲ ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ, ਤੇਰਾ ਮਾਣ ਸਤਿਕਾਰ ਵੀ ਕੀਤਾ। ਸਹਿਜਵੀਰ ਸਿੰਘ ਜੀ ਹੁੰਦਲ ਤੇ ਨੌ ਨਿਹਾਲ ਸਿੰਘ ਜੀ ਪ੍ਰਿੰਸੀਪਲ, ਇਹਨਾਂ ਨੇ ਬਹੁਤ ਵਧੀਆ ਜਿਹੜੇ ਪਿਆਰ ਮੁੰਡਿਆਂ ਨੂੰ ਬਖਸ਼ੇ ਆ। ਆਹ ਤੂਫਾਨ ਦੀ ਕਬੱਡੀ ਪੈਣੀ ਤੂਫਾਨਾ, ਇਹ ਜੱਫੇ ਦੇ ਪੈਸੇ ਆ ਸਿਰਫ ਸਾਡੇ ਹਨੀ ਵੱਲੋਂ। ਕਰਨ, ਜੇ ਤੂੰ ਜੱਫਾ ਲਾ ਕੇ ਤੇ ਰਿਕੀ ਤੇ 1000। ਉਹ ਡਿੱਗ ਪਈ, ਉਹ ਡਿੱਗ ਪਿਆ, ਉਹ 500 ਤੁਹਾਡੇ ਲਾਗੇ।
ਬਹੁਤ ਬਹੁਤ ਧੰਨਵਾਦ ਆ ਸਰਲ ਭਰਾ ਸਾਡਾ ਜਰਮਨੀ ਹੁੰਦਲ ਤੇ ਨਾਲ ਮੰਨਾ ਮਹਿਤੂਜ USA, ਸਰਵਣ ਹੁੰਦਲ USA ਤੇ ਕੋਮਲ ਹੁੰਦਲ USA। ਇਹਨਾਂ ਭਰਾਵਾਂ ਦਾ ਬਹੁਤ ਵੱਡਾ ਤੇ ਗਹਿ ਗੜਵਾ ਸਤਿਕਾਰ ਹੈ। ਨਾਲ ਮਿੰਟੂ ਨੰਬਰਦਾਰ, ਹਨੀ ਸਾਡਾ ਵੀਰ ਤੇ ਗੁਰਪ੍ਰੀਤ ਸਿੰਘ ਜੀ ਸੁੱਖੇਵਾਲ ਹੁੰਦਲ USA ਤੇ ਨਾਲ ਮਨਜਿੰਦਰ ਸਿੰਘ ਜੀ ਹੁੰਦਲ ਜੋ ਸੁੱਖੇਵਾਲ ਜੋ ਅਮਰੀਕਾ ਦੇ ਵਿੱਚ ਬੈਠੇ ਹੈ। ਆਹ ਕਬੱਡੀ, ਇਹ ਚੋਟੀ ਦੀ ਕਬੱਡੀ। ਓਏ ਕਰਨ, ਜਿਹਨੂੰ ਮਰਜ਼ੀ ਰੋਕ ਜਾ। ਹਨੀ ਕਹਿੰਦਾ 1000 ਦੇ ਦਿਆਂਗੇ। ਬਾਈ, ਬਾਕੀ ਹੁਣ ਨਹੀਂ ਪੈਸੇ ਲੱਗੇ ਕਿਸੇ ਤੇ, ਫਿਰ ਬਸ ਪੜਦੇ ਉੱਤੇ ਰਹਿ ਗਏ ਤੂਫਾਨ ਤੇ, ਕੱਲੇ ਤੇ, ਕੱਲੇ ਤੂਫਾਨ ਤੇ ਰਹਿ ਗਏ ਆ। ਹੁਣ ਅਜੇ ਕਿਸੇ ਤੇ ਪੈਸੇ ਨਹੀਂ ਹੈ, ਕੱਲੇ ਤੂਫਾਨ ਤੇ ਹੀ ਆ ਪੈਸੇ। ਹਾਂ, ਕੱਲੇ ਤੂਫਾਨ ਦਾ 500 ਚ ਜੱਫਾ ਲੱਗ ਗਿਆ ਸੀ। ਕੱਲੇ ਗੁਲਸ਼ਨ, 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 ਓਏ ਗੁਲਸ਼ਨ, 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 ਗੁਲਸ਼ਨ ਤੇ ਪਾਲਾ, ਓਏ ਪਾਲਾ ਤੇ ਗੁਲਸ਼ਨ, ਪਾਲਾ ਤੇ ਗੁਲਸ਼ਨ, ਪਾਲਾ ਤੇ ਗੁਲਸ਼ਨ, ਪਾਲਾ ਤੇ ਗੁਲਸ਼ਨ। ਓਏ ਬੱਲੇ ਪਾਲਿਆ, ਢੇਰੀਆਂ ਤੋਂ ਘੇਰ ਕੇ ਲੈ ਗਿਆ, ਆਹ ਢੇਰੀਆਂ ਤੋਂ ਘੇਰ ਕੇ ਲੈ ਗਿਆ। ਇਹਨੂੰ ਲਾਓ ਜੱਫਾ, 500 ਦਵਾਈਏ ਹਨੀ ਤੋਂ, 500 ਜਿਹੜਾ ਪਾਲੇ ਨੂੰ ਜੱਫਾ ਲਾ ਗਿਆ। ਓਏ ਅਗਨਪੁਰੇ ਵਾਲਿਆ, ਇਹ ਤੂਫਾਨ ਨਹੀਂ ਫੜਿਆ ਜਾਂਦਾ। ਮੈਨੂੰ ਲੱਗਦਾ ਅੱਜ ਦੇ ਮੈਚ ਵਿੱਚ ਰਿਕਾਰਡ ਵੀ ਤੂਫਾਨ ਨੇ ਪੈਦਾ ਕਰਤਾ ਹੈ। ਸਭ ਤੋਂ ਵੱਧ ਕਬੱਡੀਆਂ ਪਾਤੀਆਂ ਤੂਫਾਨ ਨੇ। 20 ਦੇ ਲਾਗੇ ਬੰਨੇ ਕਬੱਡੀਆਂ ਇਕੱਲਾ ਹੀ ਪਾ ਗਿਆ ਚੰਦਰਾ, ਪਾ ਗਿਆ ਨਾ, ਇਹ ਰਿਕਾਰਡ ਬਣਾ ਗਿਆ ਅੱਜ ਦੇ ਮੈਚ ਦੇ ਵਿੱਚ। 20 ਦੇ ਲਾਗੇ ਬੰਨੇ ਇਕੱਲਾ ਕਬੱਡੀਆਂ ਪਾ ਗਿਆ। ਆਹ ਦੋਨਿਆਂ ਵਾਲਾ, ਇਹ ਬਡਾਲੇ ਵਾਲਾ, ਭੱਜ ਭੱਜ, ਡੋਰੀ ਵਾਲਾ ਜੱਫਾ, ਚੋਟੀ, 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 ਚੋਟੀ ਦਾ ਲਾ ਗਿਆ ਫੇਰ। ਆਹ ਜੱਫਾ ਕਹਿੰਦੇ ਚੋਟੀ ਦਾ ਗੱਭਰੂ ਲਾ ਕੇ ਬਹਿ ਜਾ ਬਹਿ ਜਾ ਕਰਵਾਤੀ ਹੈ। ਏ ਪ੍ਰੀਤਿਆ, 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 ਪ੍ਰੀਤਿਆ। ਇਹ ਗੁਰਲਾਲ ਨਾਲ ਟੱਕਰ ਕੀਤੀ ਆ ਫਰੰਦੀਪੁਰੀਏ ਦੇ ਚੇਲੇ ਨਾਲ ਕਿ ਚੰਗੇ ਉਸਤਾਦ ਦੇ ਚੰਡੇ ਬੰਨਿਆ ਕਿੱਥੇ ਢਹਿੰਦੇ ਆ। ਸਿੰਘ ਸ਼ੇਰ ਤੇ ਬਾਜ ਕਦੋਂ ਗੁਲਾਮੀ ਸਹਿੰਦੇ ਆ। ਆਕਾਸ਼ ਹੈ, ਇਹ ਵੀ ਨੋਨਿਆਂ ਵਾਲਾ ਹੈ, ਇਸੇ ਇਲਾਕੇ ਦਾ ਪਲੇਅਰ। ਇਹ ਨਾਲਾ ਤੇ ਨੋਨਾ, ਸੁੱਖੇਵਾਲ, ਠੱਠੀਆਂ, ਇਹਨਾਂ ਦੇ ਵਿੱਚੋਂ ਇਹ ਨਿੱਕੇ ਪਲੇਅਰ ਉੱਠੇ ਆ, ਬੜਾ ਸੋਹਣਾ ਪ੍ਰਦਰਸ਼ਨ ਕਰਦੇ ਆ। ਭੱਜ, ਭੱਜ, ਭੱਜ ਕਾਸ਼, ਓਏ ਭੱਜਿਆ ਕਰ, ਤੈਨੂੰ ਲੱਗਦਾ ਪਾਲਾ ਰੋਕ ਗਿਆ, ਇਹਨਾਂ ਰੋਕਦਾ ਤੂੰ ਪਾਸੋਂ। ਇਹ ਕਰਤਾਰਿਆ, ਕਰਤਾਰਿਆ ਤੂਫਾਨ, ਕਰਤਾਰਿਆ, ਕਰਤਾਰਿਆ, ਓ ਬੱਲੇ ਕਰਤਾਰਿਆ, ਓ ਬੱਲੇ ਕਰਤਾਰਿਆ।
ਆ ਲੈ ਲੈ ਫਿਰ 500 ਕਰਤਾਰੇ ਦਾ।
ਪਾਲ ਤੋਂ ਆਉਣ ਵਾਲੀ ਕਾਰ ਟਰੂ ਕਾਲਰ ਦੁਆਰਾ ਪਛਾਣੀ ਗਈ।
ਭਾਈ ਆ ਜਾ ਕਰੀ ਦੱਸ ਜਾ, ਮੈਂ ਨੌ ਨਿਹਾਲ ਪ੍ਰਿੰਸੀਪਲ ਵੱਲੋਂ ਤੇ ਗੁਰਜੰਟ ਭਰਾ ਵੱਲੋਂ। ਜਿਹੜਾ ਗੁਲਸ਼ਨ ਨੂੰ ਜੱਫਾ ਲਾ ਗਿਆ, ਉਹਨੂੰ ਕਿੰਨੇ? 1000। ਭਾਈ ਕੱਲੇ ਜੱਫੇ ਤੇ ਪਹਿਲਾਂ ਉਹਨੂੰ ਮਿਲ ਗਏ ਆ। ਆਂਦੇ ਪਹਿਲਾਂ 1000 ਉਹਨੂੰ ਪਹਿਲਾਂ ਦੇ ਚੁੱਕੇ ਆਪਾਂ। ਜਿਹੜਾ ਗੁਲਸ਼ਨ ਨੂੰ ਰੋਕ ਗਿਆ, ਨੌ ਨਿਹਾਲ ਸਾਡੇ ਪ੍ਰਿੰਸੀਪਲ ਤੇ ਗੁਰਜੰਟ ਵੱਲੋਂ। ਇਹ ਹੈਪੀ, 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 ਹੈਪੀ। ਇਹ ਚਪੇੜਾਂ ਬੜੀਆਂ ਮਾਰਦਾ ਹੈਪੀ, ਇਹ ਚਪੇੜਾਂ ਬਾਹਲੀਆਂ ਮਾਰਦਾ। ਦੋ ਦੋ ਕਬੱਡੀਆਂ ਬਾਕੀ। ਗੁਲਸ਼ਨਾ, ਉਹ ਚੱਲ ਉਧਰਲੇ ਪਾਸੇ। 1 ਮਿੰਟ ਖੜ੍ਹ ਜਾ ਭਾਈ, ਦੋ ਦੋ ਕਬੱਡੀਆਂ ਬਾਕੀ, ਲਾਓ ਪੈਸੇ ਜਿੰਨੇ ਲਾਉਣੇ ਆ। ਇਹ ਨੌ ਨਿਹਾਲ ਨੇ ਲਾਉਣੇ ਆ ਲੱਗਦੇ, ਬਸ ਹੁਣ ਛੱਡੀਏ ਖਹਿੜਾ। ਆਈ ਟੀਮ ਚੋਂ। ਦੋ ਦੋ ਰੇਡਾਂ ਆ ਜੀ ਟੀਮ ਵੱਲੋਂ। ਇਹ ਆ ਜਾਂਦੀ ਕਬੱਡੀ, ਆ ਜੱਫਾ ਸੀ ਜੀ ਇਹ 1000 ਦਾ ਨੌ ਨਿਹਾਲ ਪ੍ਰਿੰਸੀਪਲ ਵੱਲੋਂ। ਜੇ ਜੱਫਾ ਲੱਗਦਾ ਤਾਂ ਫੇਰ ਪੈਸੇ ਮਿਲਦੇ ਸੀ। ਆਹ ਕਬੱਡੀ ਤੂਫਾਨ ਦੀ 500 ਰੁਪਏ ਦੀ। ਜੇ ਜੱਫਾ ਲੱਗ ਗਿਆ ਤਾਂ, ਹਾਂ, ਜੇ ਰੇਡਰ ਲੈ ਗਿਆ ਰੇਡਰ ਨੂੰ ਤੇ ਜਾਫੀ ਨੂੰ। 500 ਦੀ ਕਬੱਡੀ ਸਾਡੇ ਹਰੀ ਵੱਲੋਂ। ਦਿਓ ਜੀ ਤੂਫਾਨ ਨੂੰ 500। ਤੂਫਾਨਾ, ਆਪਣਾ ਕੈਸ਼ੀਅਰ ਇੱਥੇ ਭੇਜ ਦੇ ਕੋਈ, ਜਿਹੜਾ ਕਾਊਂਟਰ ਤੇ ਰਹਿੰਦਾ, ਲਾ ਕੇ ਭੇਜ ਦੇ। ਇਹ ਕਾਸ਼, ਕਾਸ਼, ਕਾਸ਼। ਆਓ ਬੱਲੇ ਬੱਲੇ ਕਰਾਤੀ ਮੁੰਡੇ ਨੇ। ਜੱਫਾ ਚੋਟੀ ਦਾ, ਪਾਲਾ ਸਾਂਘਣਾ, ਪਾਲਾ ਸਾਂਘਣਾ, ਪਾਲਾ ਤੇ ਪਾਲਾ ਤੇ ਮੈਨੂੰ ਲੱਗਦਾ ਪੰਡੋਰੀ ਵਾਲਾ, ਇਹ ਪੰਡੋਰੀ ਵਾਲੇ ਜੱਫਾ ਲਾ ਦਿੱਤਾ ਹੈ। ਹੁਣ ਦੱਸੋ ਜੀ, ਲਾਸਟ ਕਬੱਡੀ ਪੈਣੀ ਆ। ਤੂਫਾਨਾ ਰੁਕ ਜਾ 1 ਮਿੰਟ। ਹਾਂ ਭਾਈ, ਨੌ ਨਿਹਾਲ ਜੀ ਦੱਸੋ 500। 1000 ਦੀ ਰੇਡ ਹੈ ਜੀ ਆੜੀ। ਇਹ ਲਾਸਟ ਕਬੱਡੀ ਹੈ ਜੀ 1000 ਦੀ। ਨਾਲ ਸਹਿਜਪ੍ਰੀਤ ਉੱਪਲ। ਭਾਈ ਬੱਲੇ ਵਾਲਾ ਪਾਸੇ ਹੋਈ ਮਰਿਆ। ਹਰੀ ਵੱਲੋਂ 500 ਤੇ 500 ਸਾਡੇ ਸਹਿਜਪ੍ਰੀਤ ਸਿੰਘ ਜੀ ਹੁੰਦਲ ਦੇ ਨਾਲ ਸਾਡੇ ਪ੍ਰਿੰਸੀਪਲ ਸਾਹਿਬ ਸੀ ਨੌ ਨਿਹਾਲ ਸਾਹਿਬ ਜੀ। 500 ਉਧਰੋਂ ਤੇ 500 ਇਧਰੋਂ। ਭਾਈ ਤੂੰ ਦੂਜਾ ਕੰਮ ਕੀਤਾ, ਮੇਰੇ ਲਾਗੇ ਨਾ ਆ ਯਾਰ। ਆਹ ਨੀ ਗੱਲ ਕੋਈ ਯਾਰ। ਭਾਜੀ ਆਪ ਆ ਜਾਇਆ ਕਰੋ ਯਾਰ, ਕੋਈ ਬੰਦਾ ਹੋਰ ਭੇਜ ਦਿਆ ਕਰੋ। ਉਹਨੇ ਕੋਈ ਗਲਤ ਸੇਵਨ ਕੀਤਾ। ਭਾਈ ਮੈਚ ਸਮਾਪਤ, ਤਾੜੀਆਂ ਮਾਰੋ ਖੁੱਲ੍ਹ ਕੇ, ਮੈਚ ਚੰਗਾ ਲੱਗਾ ਤੇ।